ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਤਾਂ ਬੜੀਆਂ ਫਿਲਮਾਂ ਬਣਾਈਆਂ ਨੇ, ਬਟ ਜਿੰਨੀ ਰਿਸਪੈਕਟ ਤੇ ਜਿੰਨਾ ਪਿਆਰ ਸਾਨੂੰ ਸਤਿਕਾਰ ਇਸ ਫਿਲਮ ਨੇ ਦਵਾਇਆ, ਅੱਜ ਤੱਕ ਕਿਸੇ ਫਿਲਮ ਨੇ ਨਹੀਂ ਦਵਾਇਆ। ਸੋ ਇਸ ਫਿਲਮ ਨੂੰ ਬਣਾਉਣ ਲਈ ਅਸੀਂ ਬੜੀ ਦਿਲੋਂ ਐਫਰਟ ਕਰਦੇ ਹਾਂ।
ਹਜੂਰ ਸਾਹਿਬ ਚੱਲੇ ਐ ਅਰਦਾਸ ਕਰਾਉਣ ਵੀ ਮੁੰਡਾ ਹੋ ਜੇ।
ਮੁੰਡਾ ਭਾਲਦੇ ਐ, ਉਹ ਕੁੜੀ ਵੀ ਚੰਗੀ ਐ।
ਲੁਧਿਆਣੇ ਇੱਕ ਬੰਦੇ ਨੇ ਲੰਗਰ ਚਲਾ ਦਿੱਤਾ ਸੀਗਾ ਕਿ ਸਿਨੇਮੇ 'ਚ ਜਾਓ ਤੁਸੀਂ ਫਿਲਮ ਦੇਖੋ ਤੇ ਤੁਸੀਂ ਟਿਕਟ ਨਹੀਂ ਲੈਣੀ, ਖਾਣਾ ਖਾਓ ਤੇ ਫਿਲਮ ਦੇਖ ਕੇ ਆਓ। ਸੋ ਉਹ ਚੀਜ਼ਾਂ ਨੇ ਸਾਡੇ ਲਈ ਵੀ ਇੱਕ ਸਾਡੀ ਜ਼ਿੰਮੇਵਾਰੀ ਇੰਨੀ ਵਧਾ ਦਿੱਤੀ ਕਿ ਯਾਰ ਜਿਹੜੇ ਬੰਦਿਆਂ ਨੇ ਇੰਨਾ ਕੁਛ ਕੀਤਾ ਕਿ ਉਹ ਐਕਸਪੈਕਟ ਕਰਨਗੇ ਇਹ ਫਿਲਮ ਵੀ ਉੱਦਾਂ ਦੀ ਹੋਊ।
ਵਾਹ ਨੀ ਦੁਨੀਆ ਤੇਰੇ ਰੰਗ।
ਘੁੱਗੀ ਭਾਜੀ ਨੂੰ ਮੈਂ ਇਸ ਫਿਲਮ ਦੇ ਵਿੱਚ ਉਹ ਗੁਰਮੁਖ ਸਿੰਘ ਬਣੇ ਹੋਏ ਨੇ, ਹੈ ਨਾ। ਸੋ ਉਸ ਤੋਂ ਕਈ ਦਿਨ ਪਹਿਲਾਂ ਤੋਂ ਮੈਂ ਉਹਨਾਂ ਨਾਲ ਡਿਸਕਸ਼ਨ ਕਰਨ ਲੱਗ ਗਿਆ ਸੀ ਕਿ ਆਪਾਂ ਐਂ ਕਰਨਾ, ਆਪਾਂ ਐਂ ਕਰਨਾ। ਸੋ ਸੈੱਟ ਦੇ ਉੱਤੇ ਜਦੋਂ ਉਹ ਪਹਿਲੇ ਦਿਨ ਆਏ ਤਾਂ ਮੈਂ ਉਹਨਾਂ ਨੂੰ ਸਾਰਾ ਕੁਝ ਸਮਝਾਤਾ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਦਾ ਸੀਨ ਮੁੱਕ ਵੀ ਜਾਂਦਾ ਵਾ ਕਿ ਘੱਟ ਉਹ ਜਾਓ ਤੁਸੀਂ, ਮੈਂ ਕਿਹਾ ਜੀ ਤੁਸੀਂ ਘੰਟਾ ਫਰੀ ਹੋ, ਚਲੇ ਜਾਓ ਤੁਸੀਂ ਵੈਨ 'ਚ ਚਲੇ ਜਾਓ ਜਾਂ ਉੱਧਰ ਚਲੇ ਜਾਓ। ਉਹ ਜਦੋਂ ਤੁਰੇ ਵੀ ਜਾਂਦੇ ਸੀ ਤਾਂ ਤੁਹਾਨੂੰ ਐਂ ਲੱਗਦਾ ਸੀ ਕਿ ਗੁਰਮੁਖ ਸਿੰਘ ਤੁਰਿਆ ਜਾਂਦਾ, ਗੁਰਪ੍ਰੀਤ ਘੁੱਗੀ ਨਹੀਂ ਹੈ, ਹੈ ਨਾ। ਇਹ ਆਟੋਮੈਟਿਕਲੀ ਕਰੈਕਟਰਾਂ ਦੇ ਵਿੱਚ ਇਹ ਚੀਜ਼ ਹੋ ਜਾਂਦੀ ਹੈ, ਹੈ ਨਾ। ਉਸ ਖਾਸ ਕਰਕੇ ਇਸ ਤਰ੍ਹਾਂ ਦੀ ਫਿਲਮ ਦੇ ਵਿੱਚ ਤਾਂ 100%।
ਕੁਝ ਰਿਸ਼ਤੇ ਖਾਲੀ ਲਿਫਾਫਿਆਂ ਵਰਗੇ ਹੁੰਦੇ ਆ, ਇਹਨਾਂ 'ਚ ਕੁਝ ਵੀ ਨਹੀਂ ਹੁੰਦਾ, ਪਰ ਫਿਰ ਵੀ ਇਹ ਸਾਂਭ ਕੇ ਰੱਖਣੇ ਪੈਂਦੇ।
ਤੁਹਾਡਾ ਜਿਹੜਾ ਕਿਰਦਾਰ ਸੀ ਆਫ ਕੋਰਸ ਡਿਫਿਕਲਟ ਤਾਂ ਸੀਗਾ, ਬਟ ਕਿੰਨੇ ਟੇਕ ਵਾਲਾ ਕਿਰਦਾਰ ਸੀ ਤੁਹਾਡਾ ਇਹ?
ਐਕਚੁਅਲੀ ਟੇਕ ਵਾਲਾ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਨਾ ਕਿਸੇ ਵੀ ਕਰੈਕਟਰ ਨੂੰ, ਕਿਸੇ ਵੀ ਐਕਟਰ ਨੂੰ ਤੁਸੀਂ ਉਹਦਾ ਕਰੈਕਟਰ ਪ੍ਰੋਪਰ ਸਮਝਾ ਦਿਓ ਅਤੇ ਉਹ ਉਹਨੂੰ ਅਡੋਪਟ ਕਰ ਲਏ, ਫਿਰ ਉਹਨੂੰ ਟਾਈਮ ਨਹੀਂ ਲੱਗਦਾ, ਬਿਲਕੁਲ ਹੀ ਟਾਈਮ ਨਹੀਂ ਲੱਗਦਾ। ਮੇਰੇ ਲਈ ਤਾਂ ਇਹ ਬਹੁਤ ਈਜ਼ੀ ਹੋ ਜਾਂਦਾ, ਕਿਉਂਕਿ ਉਸ ਫਿਲਮ ਲਈ ਮੇਰੇ ਲਈ ਬਹੁਤ ਈਜ਼ੀ ਹੋ ਜਾਂਦਾ ਜਿਹੜੀ ਫਿਲਮ ਮੈਂ ਖੁਦ ਲਿਖੀ ਹੁੰਦੀ ਆ।
ਸਰਬੱਤ ਦੇ ਭਲੇ ਦੀ ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਤੁਸੀਂ ਸਾਡੀਆਂ ਫਿਲਮਾਂ ਨੂੰ ਪਹਿਲਾਂ ਬਹੁਤ ਪਿਆਰ ਦਿੱਤਾ ਵਾ, ਅਰਦਾਸ ਅਰਦਾਸ ਕਰਾਂ। ਸੋ ਹੁਣ ਅਸੀਂ ਅਰਦਾਸ ਸਰਬੱਤ ਦੇ ਭਲੇ ਦੀ ਲੈ ਕੇ ਹਾਜ਼ਰ ਹੋਏ ਹਾਂ। 13 ਸਤੰਬਰ ਨੂੰ ਫਿਲਮ ਰਿਲੀਜ਼ ਹੋ ਜਾਣੀ ਹੈ। ਸੋ 13 ਤੁਹਾਡਾ ਹੈ, ਸੋ 13 ਨੂੰ ਜਾ ਕੇ ਦੇਖਿਓ, ਦੱਸਿਓ ਸਾਨੂੰ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ। ਅਤੇ ਕੋਸ਼ਿਸ਼ ਕੀਤੀ ਹੈ ਕਿ ਬਹੁਤ ਬਿਹਤਰੀਨ ਬਣਾਈ ਜਾਵੇ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਆਰਜੇ ਸੋਨਾਲੀ, ਬਟ ਤੁਸੀਂ ਮੈਨੂੰ ਦੇਖ ਪਾ ਰਹੇ ਹੋ ਰੇਡੀਓ ਸਾਡੇਆਲਾ ਦੇ TV ਤੇ। ਐਂਡ ਅੱਜ ਸਾਡੇ ਨਾਲ ਰੂਬਰੂ ਹੋਏ ਨੇ ਗਿੱਪੀ ਗਰੇਵਾਲ। ਸਭ ਤੋਂ ਪਹਿਲਾਂ ਤਾਂ thank you so much ਤੁਹਾਡਾ, ਕਿਉਂਕਿ ਇੰਨਾ ਖੂਬਸੂਰਤ ਪ੍ਰੋਜੈਕਟ ਤੁਸੀਂ, ਸਭ ਤੋਂ ਪਹਿਲਾਂ ਤਾਂ ਇੱਕ ਕੰਪਲੀਮੈਂਟ ਤੁਹਾਨੂੰ ਇਹ ਦੇਣਾ ਚਾਹੂੰਗੀ ਕਿ ਤੁਹਾਡਾ ਜਿਹੜਾ ਪ੍ਰਮੋਸ਼ਨ ਕਰਨ ਦਾ ਤਰੀਕਾ ਹੈ ਨਾ, ਉਹ ਸਭ ਤੋਂ ਜ਼ਿਆਦਾ ਡਿਫਰੈਂਟ ਹੈ। ਐਂਡ ਤੁਸੀਂ ਬਾਹਰ ਜਿਹੜੇ ਵੀ Punjabi ਅਬਰੋਡ ਦੇ ਵਿੱਚ ਉਹਨਾਂ ਨੂੰ ਮੌਕਾ ਦਿੱਤਾ, ਤੁਸੀਂ ਰੂਬਰੂ ਹੋਏ ਐਂਡ ਇੰਨਾ ਸੋਹਣਾ ਪ੍ਰੋਜੈਕਟ ਅਸੀਂ ਬਹੁਤ ਛੇਤੀ ਦੇਖ ਪਾਵਾਂਗੇ। Thank you so much.
Thank you ਜੀ, thank you so much.
ਸਾਡੀ ਵੀ ਖੁਸ਼ਕਿਸਮਤੀ ਹੈ ਜੀ ਕਿ ਇਸ ਤਰ੍ਹਾਂ ਦਾ ਪ੍ਰੋਜੈਕਟ ਸਾਡੇ ਹਿੱਸੇ ਆਇਆ ਵਾ। ਸੋ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਕੁਛ ਨਾ ਕੁਛ ਡਿਫਰੈਂਟ ਕੀਤਾ ਜਾਵੇ। ਸੋ ਇਹ ਸਾਡੇ ਲਈ ਵੀ ਇੱਕ ਵੱਖਰਾ ਅਟੈਂਪਟ ਸੀਗਾ, ਬਟ ਲੋਕਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ, ਬੜੀਆਂ ਫਿਲਮਾਂ ਬਣਾਈਆਂ ਨੇ, ਬਟ ਜਿੰਨੀ ਰਿਸਪੈਕਟ ਅਤੇ ਜਿੰਨਾ ਪਿਆਰ ਸਾਨੂੰ ਸਤਿਕਾਰ ਇਸ ਫਿਲਮ ਨੇ ਦਵਾਇਆ, ਅੱਜ ਤੱਕ ਕਿਸੇ ਫਿਲਮ ਨੇ ਨਹੀਂ ਦਵਾਇਆ। ਸੋ ਇਸ ਫਿਲਮ ਨੂੰ ਬਣਾਉਣ ਲਈ ਅਸੀਂ ਬੜੀ ਦਿਲੋਂ ਐਫਰਟ ਕਰਦੇ ਹਾਂ ਕਿ ਯਾਰ ਕੁਛ ਗੜਬੜ ਨਾ ਹੋ ਜਾਏ, ਸਾਰੀਆਂ ਚੀਜ਼ਾਂ ਰਾਈਟ ਹੋਣ, ਬੜੀਆਂ ਲੋਕਾਂ ਦੀਆਂ ਉਮੀਦਾਂ ਹੋਣਗੀਆਂ, ਸਾਰਿਆਂ ਨੇ ਬੜਾ ਐਕਸਪੈਕਟ ਕੀਤਾ ਹੋਊਗਾ, ਫੈਮਲੀਆਂ ਦੀਆਂ ਫੈਮਲੀਆਂ ਦੇਖਣ ਜਾਂਦੀਆਂ ਨੇ। ਜਦੋਂ ਸੈਕਿੰਡ ਫਿਲਮ ਆਈ ਸੀ ਅਰਦਾਸ ਕਰਾਂ, ਤਾਂ ਮੈਨੂੰ ਯਾਦ ਆ ਕਿ ਕਈ ਲੋਕਾਂ ਨੇ ਬਹੁਤ ਸ਼ੋਅ ਬੁੱਕ ਕਰਾਤੇ ਸੀਗੇ ਵੀ 50 ਸ਼ੋਅ ਮੇਰੇ ਲਈਓ, ਕਿਸੇ ਨੇ 100 ਸ਼ੋਅ ਮੇਰੇ ਲਈਓ। ਲੁਧਿਆਣੇ ਇੱਕ ਬੰਦੇ ਨੇ ਲੰਗਰ ਚਲਾ ਦਿੱਤਾ ਸੀਗਾ ਕਿ ਸਿਨੇਮੇ 'ਚ ਜਾਓ ਤੁਸੀਂ ਫਿਲਮ ਦੇਖੋ ਅਤੇ ਤੁਸੀਂ ਟਿਕਟ ਨਹੀਂ ਲੈਣੀ, ਖਾਣਾ ਖਾਓ ਅਤੇ ਫਿਲਮ ਦੇਖ ਕੇ ਆਓ। ਸੋ ਉਹ ਚੀਜ਼ਾਂ ਨੇ ਸਾਡੇ ਲਈ ਵੀ ਇੱਕ ਸਾਡੀ ਜ਼ਿੰਮੇਵਾਰੀ ਇੰਨੀ ਵਧਾ ਦਿੱਤੀ ਕਿ ਯਾਰ ਜਿਹੜੇ ਬੰਦਿਆਂ ਨੇ ਇੰਨਾ ਕੁਛ ਕੀਤਾ ਕਿ ਉਹ ਐਕਸਪੈਕਟ ਕਰਨਗੇ ਇਹ ਫਿਲਮ ਵੀ ਉੱਦਾਂ ਦੀ ਹੋਊ, ਕਿ ਕੁਛ ਗੜਬੜ ਨਾ ਹੋਵੇ। ਸੋ that's why ਉਸ ਦੇ ਲਈ ਸਾਨੂੰ ਵੀ ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਹਰ ਜਗ੍ਹਾ 'ਤੇ ਹਰ ਕੰਟਰੀ ਜਾਈਏ, ਸਾਰੇ ਲੋਕਾਂ ਨੂੰ ਆਪ ਅਪੀਲ ਕਰੀਏ, ਆਪ ਦੱਸੀਏ ਫਿਲਮ ਦੇ ਬਾਰੇ, ਤਾਂ ਜੋ ਲੋਕ ਵੱਧ ਤੋਂ ਵੱਧ ਜਾ ਕੇ ਇਸ ਫਿਲਮ ਨੂੰ ਦੇਖ ਸਕਣ।
ਬਿਲਕੁਲ ਸਹੀ। ਐਂਡ ਅਸੀਂ ਥੋੜ੍ਹੀ ਦੇਰ ਪਹਿਲਾਂ ਹੀ ਸੁਣ ਰਹੇ ਸੀ ਦੈਟ ਪਹਿਲੇ ਇਹ ਫਿਲਮ ਦਾ ਜਿਹੜਾ ਪਲਾਨ ਸੀਗਾ New Zealand ਸ਼ੂਟ ਕਰਨ ਦਾ ਸੀਗਾ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
<laughs> ਨਹੀਂ, ਐਕਚੁਅਲੀ ਕੀ ਹੈ ਕਿ ਲਾਸਟ ਫਿਲਮ ਸੀ ਜਿਹੜੀ ਅਰਦਾਸ ਕਰਾਂ ਸੀ, ਉਸ ਫਿਲਮ ਦਾ ਅਸੀਂ ਕਾਫੀ ਕਦੇ ਇੱਧਰ ਕਦੇ ਉੱਧਰ ਪਲੈਨ ਕੀਤਾ ਕਿ ਯਾਰ ਕਿੱਥੇ ਸ਼ੂਟ ਕਰੀ ਜਾਵੇ, ਕੀ ਨਵਾਂ ਹੋ ਸਕਦਾ ਵਾ, ਅਤੇ ਬਟ ਫਿਰ ਉਹ ਕੈਨੇਡਾ ਸ਼ੂਟ ਹੋਈ।
ਜੀ
ਸੋ ਉਹਦਾ ਮੋਸਟਲੀ ਪਾਰਟ ਕੈਨੇਡਾ ਦੇ ਵਿੱਚ ਸ਼ੂਟ ਹੋਇਆ ਸੀਗਾ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਲੋਕਾਂ ਦੀ ਕਨੈਕਟੀਵਿਟੀ ਹੈ, ਜਿਵੇਂ ਹੁਣ ਇੱਥੇ ਬਹੁਤ ਆਪਣੀ ਪਾਪੂਲੇਸ਼ਨ ਆਪਣੀ ਪੰਜਾਬੀਆਂ ਦੀ ਬਹੁਤ ਜ਼ਿਆਦਾ ਹੈਗੀ ਆ, ਤਾਂ ਆਸਟ੍ਰੇਲੀਆ ਵੀ ਹੁਣ ਅਸੀਂ ਸੋਚ ਰਹੇ ਹਾਂ ਕਿ ਕੁਛ ਅੱਗੇ ਵਾਸਤੇ ਸ਼ੂਟ ਕੀਤਾ ਜਾਵੇ, ਤਾਂ ਡੈਫੀਨੇਟਲੀ ਇੱਧਰ ਵੀ ਕੁਛ ਨਾ ਕੁਛ ਪਲੈਨ ਕਰਾਂਗੇ
ਜੀ ਜੀ ਜੀ। ਟ੍ਰੇਲਰ ਦੇ ਵਿੱਚ ਮੈਂ ਦੇਖਿਆ ਕਿ ਜ਼ਿਕਰ ਹੋਇਆ ਹੈ ਤਖਤ ਸ਼੍ਰੀ ਹਜ਼ੂਰ ਸਾਹਿਬ ਜੀ ਦਾ।
ਜੀ।
ਇਸ ਦੇ ਵਿੱਚ ਤੁਸੀਂ ਲੋਕਾਂ ਨਾਲ ਜਿਹੜਾ ਆ ਪਹਿਲੀ ਵਾਰ ਰੂਬਰੂ ਕਰਾਓਗੇ, ਉਸ ਦੇ ਲਈ ਕੀ ਕਹੋਗੇ?
ਬਿਲਕੁਲ ਜੀ, ਕਿਉਂਕਿ ਮੈਂ ਜਦੋਂ ਕਹਾਣੀ ਲਿਖੀ ਤਾਂ ਉਦੋਂ ਕਿਉਂਕਿ ਤੁਸੀਂ ਬੜਾ ਓਪਨ ਹੋ ਕੇ ਚੱਲਦੇ ਹੋ ਜਦੋਂ ਤੁਸੀਂ ਲਿਖਦੇ ਹੁੰਦੇ ਹੋ, ਕਿਉਂਕਿ ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਕਿ ਸੋਚਣਾ ਤੁਹਾਨੂੰ ਹਮੇਸ਼ਾ ਵੱਡਾ ਚਾਹੀਦਾ ਵਾ ਕਿ ਯਾਰ ਕੀ ਆ। ਅਸੀਂ ਫਿਲਮ ਬਣਾ ਲਈ ਕਿ it's a journey to Takht Sri Hazur Sahib, ਅਤੇ ਉੱਥੇ ਜਾ ਰਹੇ ਆ, ਉਹ 'ਚ ਮੁਸਾਫਿਰ ਆ ਗੱਡੀ ਦੇ ਵਿੱਚ, ਹਰ ਬੰਦੇ ਦੀ ਆਪਣੀ ਆਪਣੀ ਕਹਾਣੀ ਆ, ਕੁਛ ਕੁਛ ਸੋਚਦੇ ਆ, ਕੁਛ ਕੁਛ ਸੋਚਦੇ ਆ, ਕਿਸੇ ਦਾ ਨਜ਼ਰੀਆ ਕਿੱਦਾਂ ਹੈ, ਕੁਛ ਚੰਗਾ ਹੈ, ਕੁਛ ਬੁਰਾ ਹੈ।
ਜੀ
ਅਤੇ ਬਟ ਉੱਥੇ ਜਾ ਕੇ ਸ਼ੂਟ ਕਰਨੀ ਸੀ ਪ੍ਰੋਪਰ। ਫਿਰ ਅਸੀਂ ਗਏ, ਪਹਿਲਾਂ ਉਹਨਾਂ ਨੂੰ ਪੁੱਛਿਆ, ਅਸੀਂ ਪਰਮਿਸ਼ਨਾਂ ਲਈਆਂ, ਸਾਨੂੰ ਪਤਾ ਨਹੀਂ ਸੀ ਕਿ ਅਸੀਂ ਇਸ ਤਰੀਕੇ ਨਾਲ ਸ਼ੂਟ ਕਰ ਵੀ ਸਕਦੇ ਹਾਂ ਉੱਥੇ ਜਾਂ ਨਹੀਂ।
ਜੀ
ਫਿਰ ਸਾਰੀ ਉਹਨਾਂ ਨੂੰ ਕਹਾਣੀ ਸੁਣਾਈ ਅਤੇ ਈਵਨ ਉਹਨਾਂ ਦੀ ਟੀਮ ਨੇ ਫਿਲਮ ਵੀ ਦੇਖੀ, ਹੈ ਨਾ, ਬਹੁਤ ਸਾਨੂੰ ਬੜੀ ਐਪਰੀਸੀਏਸ਼ਨ ਮਿਲੀ। ਔਰ ਮੈਨੂੰ ਲੱਗਦਾ ਕਿ ਜਿਹੜੇ ਅੱਜ ਤੱਕ ਗਏ ਨਹੀਂ ਗੇ ਤਖਤ ਸ਼੍ਰੀ ਹਜ਼ੂਰ ਸਾਹਿਬ, ਸੋ ਉਹਨਾਂ ਨੂੰ ਤਾਂ ਬਹੁਤ ਵਧੀਆ ਦਰਸ਼ਨ ਆਉਣਗੇ।
ਬਿਲਕੁਲ।
ਸੋ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਸ਼ੂਟ ਕੀਤਾ। ਔਰ ਮੈਂ ਸੱਚੀ ਗੱਲ ਦੱਸਾਂ ਤਾਂ ਮੈਂ ਵੀ ਪਹਿਲੀ ਵਾਰੀ ਗਿਆ ਸੀ ਐਤਕੀ, ਹੈ ਨਾ।
ਅੱਛਾ। ਜੀ
ਮੇਰਾ ਵੀ ਮੈਨੂੰ ਉੱਥੇ ਜਾਣ ਤੋਂ ਬਾਅਦ ਮੈਂ ਬਹੁਤ ਆਪਣੇ ਆਪ ਨੂੰ ਫੀਲ ਕੀਤਾ ਕਿ ਯਾਰ ਮੈਂ ਪਹਿਲਾਂ ਕਿਉਂ ਨਹੀਂ ਆਇਆ, ਹੈ ਨਾ।
ਜੀ
ਅਤੇ ਅਸੀਂ ਆਲਮੋਸਟ 10 ਦਿਨ ਉੱਥੇ ਰਹੇ ਅਤੇ ਮੈਂ ਐਵਰੀਡੇ ਸਵੇਰੇ ਜਦੋਂ ਮੈਂ ਉੱਠਦਾ ਅਤੇ ਮੈਂ ਪਾਠ ਕਰਦਾ ਤਾਂ ਮੈਂ ਫਿਰ ਆਪਣੇ ਕਮਰੇ 'ਚ ਨਹੀਂ ਸੀ ਪਾਠ ਕਰਕੇ ਜਾਂਦਾ, ਮੈਂ ਫਿਰ ਅੰਦਰ ਦਰਬਾਰ ਸਾਹਿਬ ਬੈਠ ਕੇ ਕਰਦਾ ਸੀਗਾ, ਹੈ ਨਾ।
ਅੱਛਾ
ਸੋ ਮੇਰੇ ਲਈ ਵੀ ਇੱਕ ਮੈਮਰੀ ਹੋ ਗਈ। ਅਤੇ ਜਿੰਨੀ ਸਾਡੀ ਸਟਾਰ ਕਾਸਟ ਸੀਗੀ, ਮਾਤਾ ਸਾਡੀ ਨਿਰਮਲ ਰਿਸ਼ੀ ਮੈਮ, ਅਤੇ ਉਹ ਤਾਂ ਮੈਨੂੰ ਜਦੋਂ ਮਿਲਦੇ ਆ ਹਰ ਵਾਰੀ ਇਹੀ ਵੀ ਤੇਰੇ ਕਰਕੇ ਅਸੀਂ ਵੀ ਜਾਏ ਆਏ, ਸਾਡਾ ਇੱਦਾਂ ਹੋ ਗਿਆ, ਹੈ ਨਾ।
ਜੀ,
ਸੋ ਇੰਨਾ ਜ਼ਿਆਦਾ ਸ਼ੂਟਿੰਗ 'ਤੇ ਮੈਨੂੰ ਅਸੀਸਾਂ ਮਿਲੀਆਂ, ਹੈ ਨਾ, ਪੂਰੀ ਸਟਾਰ ਕਾਸਟ ਵੱਲੋਂ। ਬਹੁਤ ਬੰਦੇ ਇੱਦਾਂ ਸੀ ਜਿਹੜੇ ਪਹਿਲੀ ਵਾਰੀ ਗਏ ਸੀਗੇ, ਹੈ ਨਾ। ਸੋ ਇੱਕ ਸਾਡੀ ਫਿਲਮ ਦੇ ਵਿੱਚ ਡਾਇਲੋਗ ਵੀ ਆ ਵੀ ਕਹਿੰਦਾ ਵੀ ਤੁਸੀਂ ਗਏ ਹੋ? ਮੈਂ ਕਿਹਾ ਨਹੀਂ ਜੀ। ਕਹਿੰਦਾ ਬਾਈ ਜੀ ਜਾਇਓ ਜ਼ਰੂਰ, ਸੁਣਿਆ ਵਾਹਿਗੁਰੂ ਜੀ ਦੇ ਸਿੱਧੇ ਦਰਸ਼ਨ ਹੁੰਦੇ ਆ, ਹੈ ਨਾ। ਸੋ ਸੱਚੀ ਹੀ ਸਿੱਧੇ ਦਰਸ਼ਨ ਹੁੰਦੇ ਆ ਉੱਥੋਂ ਜਾ ਕੇ।
ਕਿਆ ਬਾਤ ਹੈ। ਜਿੱਦਾਂ ਦਾ ਕਨਸੈਪਟ ਆ ਫਿਲਮ ਦਾ ਅਰਦਾਸ ਸਰਬੱਤ ਦੇ ਭਲੇ ਦੀ, ਸੋ ਜਿਵੇਂ ਦੀ ਫਿਲਮ ਹੁੰਦੀ ਹੈ, ਜਿਵੇਂ ਦਾ ਕੰਟੈਂਟ ਹੁੰਦਾ, ਜਿਵੇਂ ਐਕਸ਼ਨ ਫਿਲਮਾਂ, ਰੋਮਾਂਟਿਕ ਫਿਲਮਾਂ, ਸੋ ਇਨਸਾਨ ਦਾ ਪੁਆਇੰਟ ਆਫ View film ਨੂੰ ਲੈ ਕੇ ਜਾਂ ਮਾਹੌਲ ਉੱਦਾਂ ਦਾ ਹੁੰਦਾ ਹੈ। I am very sure ਜਿਸ ਤਰ੍ਹਾਂ ਦੀ ਫਿਲਮ ਹੈ, ਸ਼ੂਟ 'ਤੇ ਜਾਂ ਫਿਰ ਬਿਹਾਈਂਡ ਦਾ ਸੀਨ ਕੁਛ ਇੱਦਾਂ ਦੇ ਇੰਸੀਡੈਂਟ ਜ਼ਰੂਰ ਹੋਏ ਹੋਣਗੇ ਜਿਸ ਤੋਂ ਤੁਹਾਨੂੰ ਲੱਗਿਆ ਕਿ ਜਿੱਦਾਂ ਦਾ ਅਸੀਂ ਕੰਟੈਂਟ ਪੇਸ਼ ਕਰਨ ਵਾਲੇ ਆ, ਉਹ ਔਰਾ ਉੱਦਾਂ ਦਾ ਸੈੱਟ 'ਤੇ ਪੂਰੀ ਤਰ੍ਹਾਂ ਬਣ ਚੁੱਕਿਆ ਹੈ।
ਐਕਚੁਅਲੀ ਇਹ ਵੈਸੇ ਹੀ ਬਣ ਜਾਂਦਾ ਜੀ, ਮੈਨੂੰ ਇੱਦਾਂ ਲੱਗਦਾ, ਕਿਉਂਕਿ ਤੁਸੀਂ ਸਵੇਰੇ ਸ਼ਾਮ ਇੱਕ ਹੀ ਚੀਜ਼ ਦੀ ਡਿਸਕਸ਼ਨ ਕਰਦੇ ਹੋ, ਤੁਸੀਂ ਫਿਲਮ ਨੂੰ ਉਸ ਤਰੀਕੇ ਨਾਲ ਡਿਸਕਸ਼ਨ ਕਰਨ ਲੱਗ ਜਾਂਦੇ ਹੋ, ਸੀਨਾਂ ਦੀ ਡਿਸਕਸ਼ਨ ਕਰਨ ਲੱਗ ਜਾਂਦੇ ਹੋ, ਸੀਨਾਂ ਦਾ ਮਾਹੌਲ ਹੁੰਦਾ ਜਿਹੜਾ, ਜਿਹੜੀਆਂ ਚੀਜ਼ਾਂ ਆਪਣੀਆਂ ਲਿਖੀਆਂ ਹੁੰਦੀਆਂ ਨੇ ਆਪਾਂ ਉਹਨਾਂ ਨੂੰ ਪੜ੍ਹਨ ਲੱਗ ਜਾਂਦੇ ਹਾਂ, ਆਪਾਂ ਉਹਨਾਂ 'ਤੇ ਅਮਲ ਕਰਨ ਲੱਗ ਜਾਂਦੇ ਹਾਂ। ਸੋ ਆਲਮੋਸਟ ਜੇ ਹੁਣ ਤੁਸੀਂ 50 ਦਿਨ ਦੀ ਸ਼ੂਟ ਆ, ਤੁਸੀਂ 50 ਦਿਨ ਸਵੇਰੇ ਸ਼ਾਮ ਇੱਕ ਹੀ ਟੋਪਿਕ ਨੂੰ ਡਿਸਕਸ ਕਰਨਾ ਵਾ, ਹੈ ਨਾ, ਉਸੇ ਤਰੀਕੇ ਦੀਆਂ ਚੀਜ਼ਾਂ ਡਿਸਕਸ ਕਰਨੀਆਂ ਕਿ ਆਹ ਕਿਰਦਾਰ ਇੱਦਾਂ ਦਾ। ਜਦੋਂ ਜਿਵੇਂ ਹੁਣ ਘੁੱਗੀ ਭਾਜੀ ਆ, ਘੁੱਗੀ ਭਾਜੀ ਨੂੰ ਮੈਂ ਇਸ ਫਿਲਮ ਦੇ ਵਿੱਚ ਉਹ ਗੁਰਮੁਖ ਸਿੰਘ ਬਣੇ ਹੋਏ ਨੇ, ਹੈ ਨਾ। ਸੋ ਉਸ ਤੋਂ ਕਈ ਦਿਨ ਪਹਿਲਾਂ ਤੋਂ ਮੈਂ ਉਹਨਾਂ ਨਾਲ ਡਿਸਕਸ਼ਨ ਕਰਨ ਲੱਗ ਗਿਆ ਸੀ ਕਿ ਆਪਾਂ ਐਂ ਕਰਨਾ, ਆਪਾਂ ਐਂ ਕਰਨਾ। ਸੋ ਸੈੱਟ ਦੇ ਉੱਤੇ ਜਦੋਂ ਉਹ ਪਹਿਲੇ ਦਿਨ ਆਏ ਤਾਂ ਮੈਂ ਉਹਨਾਂ ਨੂੰ ਸਾਰਾ ਕੁਝ ਸਮਝਾਤਾ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਦਾ ਸੀਨ ਮੁੱਕ ਵੀ ਜਾਂਦਾ ਵਾ ਕਿ ਘੱਟ ਉਹ ਜਾਓ ਤੁਸੀਂ, ਮੈਂ ਕਿਹਾ ਜੀ ਤੁਸੀਂ ਘੰਟਾ ਫਰੀ ਹੋ, ਚਲੇ ਜਾਓ ਤੁਸੀਂ ਵੈਨ 'ਚ ਚਲੇ ਜਾਓ ਜਾਂ ਉੱਧਰ ਚਲੇ ਜਾਓ।
ਜੀ
ਉਹ ਜਦੋਂ ਤੁਰੇ ਵੀ ਜਾਂਦੇ ਸੀ ਤਾਂ ਤੁਹਾਨੂੰ ਐਂ ਲੱਗਦਾ ਸੀ ਕਿ ਗੁਰਮੁਖ ਸਿੰਘ ਤੁਰਿਆ ਜਾਂਦਾ, ਗੁਰਪ੍ਰੀਤ ਘੁੱਗੀ ਨਹੀਂ ਹੈ, ਹੈ ਨਾ। ਇਹ ਆਟੋਮੈਟਿਕਲੀ ਕਰੈਕਟਰਾਂ ਦੇ ਵਿੱਚ ਇਹ ਚੀਜ਼ ਹੋ ਜਾਂਦੀ ਹੈ, ਹੈ ਨਾ।
ਜੀ
ਉਸ ਖਾਸ ਕਰਕੇ ਇਸ ਤਰ੍ਹਾਂ ਦੀ ਫਿਲਮ ਦੇ ਵਿੱਚ ਤਾਂ 100%, ਕਿਉਂਕਿ ਰੀਜ਼ਨ ਕੀ ਹੈ ਕਿ ਕਰੈਕਟਰਾਂ ਨੂੰ ਬਹੁਤ ਸਮਝ ਕੇ ਕਰਨਾ ਪੈਂਦਾ ਵਾ, ਇਹ ਰੈਗੂਲਰ ਨਹੀਂ ਹੈ। ਕਿਉਂਕਿ ਜਦੋਂ ਅਸੀਂ ਕਾਮੇਡੀ ਕਰਦੇ ਹਾਂ ਜਾਂ ਕੁਛ ਕਰਦੇ ਹਾਂ, ਉਦੋਂ ਸਾਡਾ ਪਰਪਸ ਕੀ ਹੁੰਦਾ ਕਿ ਜੇ ਤੁਸੀਂ ਕਰੈਕਟਰ ਤੋਂ ਥੋੜ੍ਹੇ ਬਹੁਤੇ ਲੈਫਟ ਰਾਈਟ ਵੀ ਹੁੰਦੇ ਹੋ, ਸਾਨੂੰ ਉਹ ਮੈਟਰ ਨਹੀਂ ਕਰਦਾ।
ਜੀ ਬਿਲਕੁਲ
ਸਾਨੂੰ ਮੈਟਰ ਕੀ ਕਰਦਾ ਹੁੰਦਾ ਕਿ ਲੋਕਾਂ ਨੂੰ ਹਾਸਾ ਆਉਣਾ ਚਾਹੀਦਾ, ਸੀਨ ਦੇ ਵਿੱਚ ਲੋਕ ਹੱਸਣੇ ਚਾਹੀਦੇ ਨੇ, ਬਟ ਇਹਦੇ 'ਚ ਨਹੀਂ ਕਰ ਸਕਦੇ।
ਬਿਲਕੁਲ।
ਗੁਰਮੁਖ ਸਿੰਘ ਹਮੇਸ਼ਾ ਜਦੋਂ ਗੱਲ ਕਰੂਗਾ ਤਾਂ ਉਹ ਵਧੀਆ ਹੀ ਗੱਲ ਕਰੂਗਾ, ਉਹਦੀ ਗੱਲ ਦਾ ਕੋਈ ਮੁੱਦਾ ਹੋਣਾ ਚਾਹੀਦਾ, ਕੋਈ ਸੈਂਸੇਬਲ ਟੋਕ ਕਰੂਗਾ। ਕਮਲਿਆਂ ਵਾਂਗੂ ਜਿਵੇਂ ਅਸੀਂ ਕਾਮੇਡੀ 'ਚ ਕਈ ਵਾਰੀ ਕਰ ਦਿੰਦੇ ਹਾਂ ਆਲਤੂ ਫਾਲਤੂ ਗੱਲਾਂ, ਉਹ ਨਹੀਂ ਕਰ ਸਕਦਾ ਉਹ, ਹੈ ਨਾ। ਉਹ ਇੱਕ ਜ਼ਿੰਮੇਵਾਰ ਕਿਰਦਾਰ ਹੈ। ਸੋ ਉਸ ਤਰ੍ਹਾਂ ਚੀਜ਼ਾਂ ਕਰਨੀਆਂ ਪੈਂਦੀਆਂ। ਸੋ ਉਹ ਮਾਹੌਲ ਔਰਾ ਜਿਹੜਾ ਉਹ ਪੂਰਾ ਹੀ ਸੈੱਟ ਦੇ ਉੱਤੇ ਬਣਿਆ ਹੀ ਰਹਿੰਦਾ ਵਾ ਆਲਵੇਜ਼।
ਸੋ ਇਹ ਤੁਹਾਡਾ ਜਿਹੜਾ ਕਿਰਦਾਰ ਸੀ, ਆਫ ਕੋਰਸ ਡਿਫਿਕਲਟ ਤਾਂ ਸੀਗਾ, ਬਟ ਕਿੰਨੇ ਟੇਕ ਵਾਲਾ ਕਿਰਦਾਰ ਸੀ ਤੁਹਾਡਾ ਇਹ?
ਐਕਚੁਅਲੀ ਟੇਕ ਵਾਲਾ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਨਾ ਕਿਸੇ ਵੀ ਕਰੈਕਟਰ ਨੂੰ, ਕਿਸੇ ਵੀ ਐਕਟਰ ਨੂੰ ਤੁਸੀਂ ਉਹਦਾ ਕਰੈਕਟਰ ਪ੍ਰੋਪਰ ਸਮਝਾ ਦਿਓ ਅਤੇ ਉਹ ਉਹਨੂੰ ਅਡੋਪਟ ਕਰ ਲਏ, ਫਿਰ ਉਹਨੂੰ ਟਾਈਮ ਨਹੀਂ ਲੱਗਦਾ, ਬਿਲਕੁਲ ਹੀ ਟਾਈਮ ਨਹੀਂ ਲੱਗਦਾ। ਮੇਰੇ ਲਈ ਤਾਂ ਇਹ ਬਹੁਤ ਈਜ਼ੀ ਹੋ ਜਾਂਦਾ, ਕਿਉਂਕਿ ਉਸ ਫਿਲਮ ਲਈ ਮੇਰੇ ਲਈ ਬਹੁਤ ਈਜ਼ੀ ਹੋ ਜਾਂਦਾ ਜਿਹੜੀ ਫਿਲਮ ਮੈਂ ਖੁਦ ਲਿਖੀ ਹੁੰਦੀ ਆ।
ਜੀ
ਹੁਣ ਇਸ film story, screen play, dialogues, ਇਕੱਲੀ ਇਕੱਲੀ ਚੀਜ਼ ਮੈਂ ਲਿਖਿਆ, ਸੋ ਮੈਨੂੰ ਆਪਣਾ ਤਾਂ ਸਮਝਣਾ ਹੀ ਪੈਣਾ, ਮੈਨੂੰ ਬਾਕੀਆਂ ਦਾ ਵੀ ਸਭ ਤੋਂ ਜ਼ਿਆਦਾ ਮੈਨੂੰ ਸਮਝਣਾ ਪੈਣਾ। ਹੁਣ ਅੱਜ ਜੇ ਘੁੱਗੀ ਭਾਜੀ ਕੋਈ ਚੀਜ਼ ਕਰ ਰਹੇ ਨੇ, ਜੇ ਮੈਨੂੰ ਲੱਗਦਾ ਹੁਣ ਰਿਸ਼ੀ ਮੈਮ ਨੇ ਸਾਡੇ, ਉਹ ਪਦਮ ਸ਼੍ਰੀ ਨੇ, ਇੰਨੇ ਵੱਡੇ ਆਰਟਿਸਟ ਨੇ, ਬਟ ਉਹ ਕਈ ਵਾਰੀ ਉਹਨਾਂ ਨੇ ਕਰਨਾ ਤਾਂ ਹੁਣ ਮੈਂ ਉਹਨਾਂ ਨੂੰ ਜਾ ਕੇ ਕਹਿਣਾ ਵੀ ਮੈਂ ਤੁਸੀਂ ਇੱਦਾਂ ਕਰਨਾ ਬੇਬੇ, ਆਹ ਚੀਜ਼ ਨਹੀਂ, ਆਹ ਐਂ ਕਰਨੀ ਆ, ਉਹਨਾਂ ਨੇ ਕਹਿਣਾ ਠੀਕ ਆ।
ਜੀ, ਬਿਲਕੁਲ
ਹੁਣ ਇਹ ਥੋੜ੍ਹੀ ਆ ਕਿ ਮੈਨੂੰ ਉਹਨਾਂ ਤੋਂ ਜ਼ਿਆਦਾ ਆਉਣ ਲੱਗ ਗਿਆ, ਬਟ ਹਾਂ ਇਹ ਕਿਰਦਾਰ ਆ ਜਿਹੜਾ ਇਹ ਮੈਂ ਲਿਖਿਆ, ਇਹਦੇ ਬਾਰੇ ਜ਼ਿਆਦਾ ਨੌਲੇਜ ਮੈਨੂੰ ਆ, ਸੋ ਮੈਨੂੰ ਦੱਸਣੀ ਪੈਣੀ ਆ ਉਹਨਾਂ ਨੂੰ ਨੌਲੇਜ ਵੀ ਬੇਬੇ ਤੁਹਾਡਾ ਇਸ ਟਾਈਮ ਜਿਹੜੀ ਸੋਚ ਆ ਉਹ ਤੁਸੀਂ ਆਹ ਸੋਚ ਰਹੇ ਹੋ, ਇਹ ਤੁਹਾਡੀ ਦੋਹਤੀ ਹੈ, ਇਹਦਾ ਤੁਹਾਡੇ ਨਾਲ ਰਿਸ਼ਤਾ ਇੱਦਾਂ ਦਾ ਹੈ, ਇਸ ਟਾਈਮ ਤੁਸੀਂ ਅੰਦਰੋਂ ਟੁੱਟੇ ਹੋਏ ਹੋ, ਬਾਹਰੋਂ ਖੁਸ਼ ਹੋ, ਉਹ ਮੈਨੂੰ ਸਾਰੀਆਂ ਗੱਲਾਂ ਸਮਝਾਉਣੀਆਂ ਪੈਣੀਆਂ। ਸੋ ਜਦੋਂ ਮੈਨੂੰ ਉਹਨਾਂ ਦੇ ਚਿਹਰੇ 'ਤੇ ਜੇ ਕੋਈ ਚੀਜ਼ ਨਹੀਂ ਲੱਗਦੀ ਤਾਂ ਫਿਰ ਮੈਨੂੰ ਜਾ ਕੇ ਦੱਸਣਾ ਪੈਂਦਾ ਵਾ। ਸੋ ਇਸ ਕਰਕੇ ਮੇਰੇ ਲਈ ਤਾਂ ਬਹੁਤ ਈਜ਼ੀ ਹੋ ਜਾਂਦਾ ਇਹ ਕਿਰਦਾਰ ਜੇ ਜਿਹੜਾ ਮੈਂ ਆਪ ਲਿਖਿਆ ਅਤੇ ਆਪ ਕਰਨਾ। ਸੋ ਮੈਂ ਆਪ ਕਰਨਾ ਸੀ ਅਤੇ ਮੈਨੂੰ ਪਤਾ ਸੀ ਮੈਂ ਕੀ ਕਰਨਾ, ਤਾਂ ਮੇਰੇ ਲਈ ਈਜ਼ੀ ਸੀ।
ਬਿਲਕੁਲ easy C, but at the same time written and directed ਕਰਨਾ ਕਿਤੇ ਨਾ ਕਿਤੇ ਰਿਸਪੌਂਸਿਬਿਲਿਟੀਜ਼ ਡਬਲ ਟ੍ਰਿਪਲ ਹੋ ਜਾਂਦੀ ਹੈ।
ਮੈਨੂੰ ਲੱਗਦਾ ਕਿ ਉਹ ਥੋੜ੍ਹਾ ਈਜ਼ੀ ਹੋ ਜਾਂਦਾ, ਕਿਉਂਕਿ ਦੇਖੋ ਜਦੋਂ ਲਿਖਣੀ ਆ ਉਸ ਟਾਈਮ ਡਾਇਰੈਕਟ ਤਾਂ ਕਰ ਨਹੀਂ ਰਹੇ, ਲਿਖਣ ਦਾ ਟਾਈਮ ਪਹਿਲਾਂ ਹੈ।
ਓਕੇ, ਉਹ ਤਾਂ ਡਿਫਰੈਂਟ ਆਫ ਕੋਰਸ।
ਪਹਿਲਾਂ ਮੈਂ ਜਦੋਂ ਲਿਖ ਲਈ ਕੰਪਲੀਟ ਫਿਲਮ ਤਾਂ ਉਸ ਤੋਂ ਬਾਅਦ ਡਾਇਰੈਕਟ ਕਰਨ ਵੇਲੇ ਮੇਰੇ ਲਈ ਬੜਾ ਈਜ਼ੀ ਹੋ ਗਿਆ, ਕਿਉਂਕਿ ਮੈਨੂੰ ਸਾਰੀ ਫਿਲਮ ਆਪ ਲਿਖੀ ਸੀ, ਆਪ ਯਾਦ ਸੀ, ਆਪ ਪਤਾ ਹੁੰਦਾ ਵੀ ਕੀ ਕਰਨਾ ਵਾ, ਅਤੇ ਉਹ ਥੋੜ੍ਹਾ ਜਿਹਾ ਮੇਰੇ ਲਈ ਈਜ਼ੀ ਪ੍ਰੋਸੈਸ ਹੋ ਜਾਂਦਾ। ਹਾਂਜੀ
ਜੀ, ਵੈਸੇ ਤਾਂ ਬਹੁਤ ਸਾਰੀ ਲੰਬੀ ਕਨਵਰਸੇਸ਼ਨ ਕਰਨੀ ਸੀ, ਬਟ ਲੰਬੀ ਲਾਈਨ ਲੱਗੀ ਹੋਈ ਆ। New Zealand ਦੇ ਵਿੱਚ ਤੁਸੀਂ ਆਏ ਹੋ ਐਂਡ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ। ਸੋ ਜਾਂਦੇ ਹੋਏ ਫਿਲਮ ਦਾ ਜਿਹੜਾ ਨਾਂ ਹੀ ਹੈ ਅਰਦਾਸ ਸਰਬਤ ਦੇ ਭਲੇ ਦੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੋਈ ਮੈਸੇਜ?
ਬਸ ਇਹੀ ਕਹਿਣਾ ਜੀ ਕਿ ਤੁਸੀਂ ਸਾਡੀਆਂ ਫਿਲਮਾਂ ਨੂੰ ਪਹਿਲਾਂ ਬਹੁਤ ਪਿਆਰ ਦਿੱਤਾ ਵਾ, ਅਰਦਾਸ ਅਰਦਾਸ ਕਰਾਂ। ਸੋ ਹੁਣ ਅਸੀਂ ਅਰਦਾਸ ਸਰਬੱਤ ਦੇ ਭਲੇ ਦੀ ਲੈ ਕੇ ਹਾਜ਼ਰ ਹੋਏ ਹਾਂ। 13 ਸਤੰਬਰ ਨੂੰ ਫਿਲਮ ਰਿਲੀਜ਼ ਹੋ ਜਾਣੀ ਹੈ। ਸੋ 13 ਤੁਹਾਡਾ ਹੈ, ਸੋ 13 ਨੂੰ ਜਾ ਕੇ ਦੇਖਿਓ, ਦੱਸਿਓ ਸਾਨੂੰ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ। ਅਤੇ ਕੋਸ਼ਿਸ਼ ਕੀਤੀ ਹੈ ਕਿ ਬਹੁਤ ਬਿਹਤਰੀਨ ਬਣਾਈ ਜਾਵੇ ਅਤੇ ਆਪਣਾ ਫੀਡਬੈਕ ਜ਼ਰੂਰ ਦਿਓ। ਤੁਹਾਡੇ ਫੀਡਬੈਕ ਤੋਂ ਸਾਨੂੰ ਸਿੱਖਣ ਨੂੰ ਮਿਲਦਾ, ਸਾਨੂੰ ਸਮਝ ਆਉਂਦੀ ਹੈ ਕਿ ਅਸੀਂ ਕੀ ਗਲਤ ਕਰ ਰਹੇ ਹਾਂ, ਹੈ ਨਾ। ਅਤੇ ਬਸ ਵਧੀਆ ਫਿਲਮਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ। Thank you so much.
Thank you so much ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸੀ ਸਾਡੇ ਨਾਲ ਗਿੱਪੀ ਗਰੇਵਾਲ, ਐਂਡ ਜਿਨ੍ਹਾਂ ਨੇ, ਮੈਂ ਹਮੇਸ਼ਾ ਕਹਿੰਦੀ ਹਾਂ, ਇੱਕ ਬੈਂਚਮਾਰਕ ਸੈੱਟ ਕੀਤਾ ਹੈ ਪ੍ਰਮੋਸ਼ਨਸ ਦੇ ਰਾਹੀਂ ਵੀ ਐਂਡ ਆਫ ਕੋਰਸ ਫਿਲਮਾਂ ਦੇ ਰਾਹੀਂ ਵੀ। ਬਹੁਤ ਸੋਹਣੀਆਂ ਫਿਲਮਾਂ ਹੁਣ ਤਾਂ ਰਿਟਨ ਐਂਡ ਡਾਇਰੈਕਟ ਵੀ ਕਰਦੇ ਨੇ, ਗਾਉਂਦੇ ਵੀ ਬਹੁਤ ਸੋਹਣਾ। So basically is an allrounder. ਜੇ ਉਹ ਇੰਨਾ ਕੁਛ ਕਰਨਾ ਚਾਹੁੰਦੇ ਨੇ ਸਾਡੀ ਪੰਜਾਬੀਆਂ ਲਈ, ਸਾਡੀ ਕੌਮ ਲਈ, ਸੋ ਸਾਡਾ ਤਾਂ ਪੂਰਾ ਹੱਕ ਬਣਦਾ ਹੈ ਕਿ ਅਸੀਂ ਬਤੌਰ media we and as a audience ਵੀ ਜਾਈਏ ਐਂਡ Punjabi ਫਿਲਮਾਂ ਨੂੰ ਜ਼ਰੂਰ ਦੇਖੀਏ। ਮੇਰੇ ਸ਼ੋਅ ਦੇ ਵਿੱਚ ਵੀ ਮੈਂ ਆਹੀ ਬੋਲਦੀ ਹਾਂ ਕਿ Punjabi ਫਿਲਮਾਂ ਤਾਂ ਦੇਖੋ ਹੀ ਦੇਖੋ, ਨੋ ਮੈਟਰ ਵਾਟ, ਵੀਕਐਂਡ 'ਤੇ ਜਾਓ, ਇੰਜੋਏ ਕਰੋ, because ਤੁਹਾਡੇ ਸਪੋਰਟ ਨਾਲ ਹੀ Punjabi ਫਿਲਮਾਂ ਅੱਗੇ ਜਾਊਗੀ। And of course thanks to him ਕਿ ਇਹਨਾਂ ਕਰਕੇ ਸਾਨੂੰ ਬਹੁਤ ਵਧੀਆ ਕੰਟੈਂਟ ਮਿਲਦਾ ਹੈ। 13th of September ਨੂੰ ਜਾਓ ਐਂਡ ਫਿਲਮ ਜ਼ਰੂਰ ਦੇਖੋ and keep listening to Radio Sadeala and keep watching to SadeAala TV. This is RJ Sonali signing off.